ਆਏ ਆ ਉਸ ਵੇਲੇ ਮੇਰੇ ਦਿਮਾਗ ਤੋਂ ਬਾਹਰ ਚਲਾ ਗਿਆ। ਚਲੋ ਰਹਿਣ ਦਿਓ। ਇਹਨਾਂ ਦੱਸਦੇ ਆ, ਕਈ ਲੋਕ ਸਾਨੂੰ ਇਦਾਂ ਦੇ ਵੀ ਤੁਸੀਂ ਇਮਾਨਦਾਰੀ ਨਾਲ ਓਨਾ ਹੀ ਲਿਖਿਆ ਜਿੰਨੇ ਦੀ ਲੋੜ ਹੈ ਜੀ।
ਸਾਡੀ ਕੋਈ
ਹਾਂ, ਨਹੀਂ, ਕੋਈ ਗੱਲ ਨਹੀਂ।
ਦੇ ਵੱਡਾ ਤੁਸੀਂ ਕੀਤਾ ਯੋਗਦਾਨ, ਇੰਨਾ ਕੋਈ ਨਹੀਂ ਕਰਦਾ ਹੈਗਾ ਭਾਜੀ। ਜਿੱਦਾਂ ਕਹਿੰਦੇ ਹੁੰਦੇ ਆ ਵੀ ਅੱਜ ਅਸੀਂ ਨਿਫਿਕਰੇ ਹੋ ਕੇ ਇੱਥੇ ਬੈਠੇ ਆ, ਹੁਣ ਕੋਈ ਫਿਕਰ ਨਹੀਂ ਹੈਗਾ, ਨਹੀਂ ਤਾਂ ਹੁਣ ਵੀ ਛੱਤ ਡਿੱਗੀ, ਹੁਣ ਵੀ ਡਿੱਗੀ, ਹੁਣ ਹੋਰ ਨਹੀਂ ਤਾਂ ਟੈਨਸ਼ਨ ਤਾਂ ਨਹੀਂ ਹੈਗੀ।
ਖਤਰੇ ਵਾਲਾ ਹੀ ਸੀ ਕੰਮ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। 11,100 ਰੁਪਈਆ ਜਿਹੜਾ ਹੈਗਾ ਇਹਨਾਂ ਦੀ, ਹਾਂ, ਇਹ ਵੀ ਦਿਓ ਜੀ, ਦਿਓ, ਬੱਚੀ ਨੂੰ ਦਿਓ ਉੱਧਰ। ਨਾ, ਨਾ, ਉੱਠਣਾ ਕੀ ਹੈ ਭਾਜੀ, ਦੇ ਦਿਓ, ਤੁਸੀਂ ਵੱਡੇ ਸਿਆਣੇ ਬੰਦੇ ਹੋ। ਬਸ ਹੋਰ ਕੀ।
ਆਹ ਲਓ ਜੀ, 11,000।
ਅੱਛਾ, ਉਹ ਜਿਹੜੇ ਰੰਗ ਕਰਨ ਦੇ ਲਈ ਡੱਬਾ ਲਿਆਂਦਾ ਸੀ, ਉਹਦੇ ਪੈਸੇ ਕਿਵੇਂ ਕਿੰਨੇ ਦਾ ਹੋਇਆ ਸੀ, ਉਹਨੂੰ ਵੀ ਦੇਣੇ ਆ।
ਹਾਂਜੀ, ਲੋਕ ਭਲਾਈ ਬਾਪੂ ਮੰਡਲ ਤੁਹਾਡੇ ਘਰ ਪਹੁੰਚੇ ਆ। ਜਿਹੜੇ ਜਿਹੜੇ ਉਹਨਾਂ ਨੇ ਕੰਮ ਕਿਹਾ ਸੀ ਤੁਹਾਨੂੰ, ਹਾਂਜੀ, ਤੇ ਉਹਨਾਂ ਨੇ ਕਰਤੇ ਆ ਜੀ?
ਬਿਲਕੁਲ ਭਾਜੀ, ਜੋ ਵੀ ਉਹਨਾਂ ਨੇ ਕਿਹਾ ਸੀਗਾ ਉਸ ਤੋਂ ਵੱਧ ਕੀਤਾ ਆ ਭਾਜੀ। ਨਾ ਕਿ ਮੇਰੇ ਘਰ ਦੀਆਂ ਛੱਤਾਂ, ਜਿੱਦਾਂ ਕਹਿੰਦੇ ਹੁੰਦੇ ਆ, ਇੱਕ ਕਹੀ ਸੀ ਇਹਨਾਂ ਨੇ, ਦੋ ਚੇਂਜ ਕਰਕੇ ਦਿੱਤੀਆਂ, ਮੇਰੇ ਦੋ ਕਮਰੇ ਇਹਨਾਂ ਨੇ ਰੈਡੀ ਕਰਕੇ ਦਿੱਤੇ। ਤੇ ਮੈਂ ਬਾਪੂ ਮੰਡਲ ਦੀ ਤਹਿ ਦਿਲੋਂ ਧੰਨਵਾਦ ਆ। ਬਾਪੂ ਮੰਡਲ ਟੀਮ ਮੇਰੇ ਘਰ ਆਈ, ਮੇਰੇ ਵੱਡੇ ਵੀਰ ਆ, ਇਹਨਾਂ ਨੇ ਮੇਰੇ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ। ਤੇ ਅੱਜ ਤੱਕ ਨਾ ਮੇਰੀ ਕਦੀ ਕਿਸੇ ਨੇ ਕੋਈ ਹੈਲਪ ਕੀਤੀ ਸੀਗੀ। ਇਹ ਪਹਿਲੀ ਬਾਪੂ ਮੰਡਲ ਟੀਮ ਜਿਹੜੀ ਆ ਮੇਰੇ ਘਰ ਪਹੁੰਚੀ ਆ, ਮੇਰੇ ਘਰ ਦਾ ਰਾਸ਼ਨ, ਮੇਰੇ ਘਰ ਦੀਆਂ ਛੱਤਾਂ ਨਵੀਆਂ ਬਣਾਈਆਂ ਤੇ ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪ੍ਰਵੀਨ ਕੌਰ ਆ।
ਕਿੱਥੇ ਦੇ ਰਹਿਣ ਵਾਲੇ?
ਹਸਬੈਂਡ, ਮੈਂ ਮਹੱਲਾ ਕੌਲਸਰ ਫਗਵਾੜਾ।
ਹਾਂ, ਹਸਬੈਂਡ ਦਾ ਕੁਝ ਕਹਿਣ ਲੱਗੇ ਸੀ?
ਹਾਂਜੀ, ਕੈਂਸਰ ਪੇਸ਼ੈਂਟ ਆ ਤੇ ਕੈਂਸਰ ਪੇਸ਼ੈਂਟ ਇਹਨਾਂ ਦੇ ਚੱਲਦੇ ਜਾਣੀ ਕਿ ਮੇਰੀ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ ਤੇ ਮੇਰੇ ਬੱਚੇ ਦੀ ਪੜ੍ਹਾਈ ਬਾਰੇ ਵੀ ਇਹਨਾਂ ਨੇ ਕਿਹਾ ਤੇ ਬਾਕੀ ਹਾਂਜੀ, ਉਹ ਵੀ ਕਰਾ ਰਹੇ ਆ।
ਉਹ ਵੀ ਕਰਾ ਰਹੇ ਆ?
ਫਿਲਹਾਲ ਤਾਂ ਜਿੱਦਾਂ ਕਿ ਜਾਣੀ ਆਪਣੇ ਪਾਪਾ ਦੀ ਉਹ ਇਲਾਜ ਬਾਰੇ ਨੱਠਾ ਭੱਜਾ ਫਿਰਦਾ ਆ, ਬਾਕੀ ਇਹਨਾਂ ਨੇ ਕਿਹਾ ਹੋਇਆ ਤੇ ਮੇਰੇ ਘਰ ਦਾ ਰਾਸ਼ਨ, ਮੇਰੇ ਘਰ ਦੀਆਂ ਛੱਤਾਂ, ਇਸ ਟਾਈਮ ਮੈਂ ਜੇ ਬੇਫਿਕਰੀ ਆ ਤੇ ਇਹਨਾਂ ਦੇ ਵੱਡੇ ਵੀਰ, ਇਹਨਾਂ ਦੇ ਸਿਰ ਤੇ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਲੋਕ ਭਲਾਈ ਬਾਪੂ ਮੰਡਲ ਵੱਲੋਂ ਜਿਹੜੇ ਕੰਮਕਾਰ ਹੋ ਰਹੇ ਆ, ਉਹ ਤੁਹਾਡੇ ਸਾਹਮਣੇ ਹੀ ਜਲਦ ਹੀ ਦਿਖਾਏ ਜਾਣਗੇ ਔਰ ਦਿਖਾਵਾਂਗੇ ਵੀ। ਇਹ ਲੋਕ ਭਲਾਈ ਬਾਪੂ ਮੰਡਲ ਹਰ ਇੱਕ ਜਗ੍ਹਾ ਆਪਣੇ ਸੇਵਾ ਭਾਵਨਾ ਨਾਲ ਕੰਮ ਕਰਦੇ ਆ। ਸਾਡੇ ਨਾਲ ਸਰਦਾਰ ਸੋਹਣ ਸਿੰਘ ਜੀ ਮੌਜੂਦ ਆ, ਉਹਨਾਂ ਦਾ ਕੀ ਕਹਿਣਾ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਗੁਰਮੁਖ ਸਿੰਘ ਜੀ ਕਿ ਤੁਸੀਂ ਸਮਾਂ ਕੱਢ ਕੇ ਤੇ ਲੋਕ ਭਲਾਈ ਦੇ ਕੰਮਾਂ ਨੂੰ, ਜਿੱਦਾਂ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਦੇ ਹੋ, ਹੋਰ ਵੀ ਲੋਕੀ ਜਿਹੜੇ ਹੈਗੇ ਆ ਨਾਲ ਜੁੜਨ ਵੀ ਲੋਕ ਭਲਾਈ ਦੇ ਕੰਮਾਂ ਵਿੱਚ ਹਿੱਸਾ ਪਾਇਆ ਕਰਨ। ਵੀ ਠੀਕ ਹੈ, ਧਾਰਮਿਕ ਵੀ ਜਿਹੜਾ ਹਿੱਸਾ ਪਾਉਣਾ ਚਾਹੀਦਾ, ਨਾਲ ਨਾਲ ਇਹ ਸਮਾਜ ਦੇ ਦੀਨ ਦੁਖੀਆਂ ਦੇ ਵੀ ਦੇਖਣੇ ਚਾਹੀਦੇ ਦੁੱਖ। ਜੇ ਪਰਮਾਤਮਾ ਕਿਸੇ ਨੂੰ ਦੋ ਪੈਸੇ ਦਿੰਦਾ, ਉਹ ਹਿੱਸਾ ਪਾਉਣਾ ਚਾਹੀਦਾ, ਨਾਲ ਦੇ ਦੀ ਬਾਂਹ ਫੜਨੀ ਚਾਹੀਦੀ। ਬਾਕੀ ਇਹ ਗੁਰਨਾਮ ਸਿੰਘ ਆ, ਪਰਮਾਤਮਾ ਪਹਿਲਾਂ ਤਾਂ ਕਿਸੇ ਨੂੰ ਇੰਨਾ ਦੀਨ ਦੁਖੀ ਕਰੇ ਨਾ, ਕਿਉਂਕਿ ਐਡੀ ਵੱਡੀ ਕਬੀਲਦਾਰੀ ਦੇ ਨਾਲ ਇਸ ਬੱਚੇ ਨੂੰ ਜੇ ਬਿਮਾਰੀ ਆਈ ਆ, ਜੇ ਉਸ ਬਿਮਾਰੀ ਨਾਲ ਲੜ ਰਿਹਾ ਤਾਂ ਉਸ ਦੇ ਹੌਸਲੇ ਲਈ ਖੜਨਾ ਚਾਹੀਦਾ। ਸੋ ਅੱਜ ਲੋਕ ਭਲਾਈ ਜਿਹੜੀ ਪਾਰਟੀ ਸਾਡੀ ਬਾਪੂ ਮੰਡਲ ਦੀ, ਇਹਨਾਂ ਦੇ ਮੈਂਬਰਾਂ ਨੇ ਸਾਰਿਆਂ ਨੇ ਰਲ ਕੇ ਆਪਣੀ ਇਸ ਉਮਰ ਦੇ ਵਿੱਚ ਵੀ, ਮੈਂ ਕਹਿੰਦਾ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਉਤਸ਼ਾਹ ਦਿਖਾਇਆ ਔਰ ਮੈਨੂੰ ਹੌਸਲਾ ਦਿੱਤਾ ਕਿ ਆਪਾਂ ਜਾ ਕੇ, ਪ੍ਰਧਾਨ ਸਾਹਿਬ ਸੁਖਪਾਲ ਜੀ ਆ, ਬਲਦੇਵ ਭਾਜੀ, ਇਹ ਸੁਖਦੇਵ ਭਾਜੀ, ਤਰਲੋਚਨ ਭਾਜੀ ਹਰ ਵੇਲੇ ਮੇਰੇ ਨਾਲ 24 ਘੰਟੇ ਘਰਾਂ ਘਰਾਂ ਦੇ ਵਿੱਚ ਜਿੱਥੇ ਹੁੰਦਾ ਉੱਥੇ ਜਾਂਦੇ ਆ ਨਾਲ। ਇੰਨੀ ਉਮਰ ਦੇ ਵਿੱਚ ਫਿਰ ਵੀ ਇਹ ਕਦੀ ਨਾਂਹ ਨਹੀਂ ਕਰਦੇ। ਇਹਨਾਂ ਦੀ ਵੀ ਤੰਦਰੁਸਤੀ ਬਖਸ਼ੇ। ਪੱਕੂ ਇਹ ਆ ਵੀ ਪਰਮਾਤਮਾ ਨੇ ਇਦਾਂ ਦੇ ਦਿਨ ਕਿਸੇ ਤੇ, ਤਕਰੀਬਨ ਕੋਈ ਵੀ ਕਹਿੰਦਾ ਇਦਾਂ ਦਾ ਦਿਨ ਕਿਸੇ ਤੇ ਨਾ ਆਵੇ। ਜੇ ਪਰਮਾਤਮਾ ਦੀ ਕੋਈ ਹੋਈ ਆ, ਪਰਮਾਤਮਾ ਦੀ ਕਿਰਪਾ ਇਹਨਾਂ ਤੇ ਇਹ ਦੁੱਖ ਪਿਆ, ਤਾਂ ਇਸ ਦੁੱਖ ਨੂੰ ਵੰਡ ਕੇ ਕੱਟਿਆ ਜਾ ਸਕਦਾ। ਇਹ ਜਿਹੜਾ ਵੀ ਇਹਨਾਂ ਤੇ ਦੁੱਖ ਆਇਆ ਹੈ ਨਾ, ਇਹ ਦੁੱਖ ਦੇ ਵਿੱਚ ਇਹ ਤਦੇ ਦੁੱਖ ਛੋਟਾ, ਜਾਣੀ ਕਿ ਛੋਟਾ ਜਦੋਂ ਦੁੱਖ ਕਦੋਂ ਹੋਣਾ, ਜਦੋਂ ਅਸੀਂ ਸਾਰਿਆਂ ਨੇ ਇਹਨਾਂ ਦੇ ਦੁੱਖ ਵੰਡਾ ਲੈਣੇ ਆ। ਤੇ ਇਸ ਕਰਕੇ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਸਮਾਜਿਕ, ਰਾਜਨੀਤਿਕ, ਧਾਰਮਿਕ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਆ, ਇਹ ਇਹਨਾਂ ਦੁਖੀਆਂ ਦੇ ਨਾਲ ਜ਼ਰੂਰ ਖੜੋ। ਮੈਂ ਇੱਥੇ ਆਇਆ, ਇਹਨਾਂ ਦੇ ਪਹਿਲੇ ਕੰਮ ਸਾਰੇ ਪੂਰੇ ਹੋ ਗਏ ਆ। ਇਹਨਾਂ ਨੇ ਪੁੱਛਿਆ ਇਹਨਾਂ ਤੋਂ, ਰਾਸ਼ਨ ਇਹਨਾਂ ਦਾ ਰੈਗੂਲਰ ਚੱਲ ਰਿਹਾ, ਪਰ ਹਾਲੇ ਵੀ ਇਹਨਾਂ ਨੂੰ ਦਵਾਈ ਦੀ ਲੋੜ। ਮੇਰੇ ਵੀਰ ਨੂੰ ਟੈਨਸ਼ਨ ਵਿੱਚ ਨੇ, ਅੱਜ ਕੁਝ ਖਾਧਾ ਨਹੀਂ, ਤਾਂ ਵੀ ਦੁੱਖ ਹੋਇਆ ਵੀ ਇਹਨੇ ਕੁਝ ਖਾਧਾ ਨਹੀਂ। ਹੁਣ ਵੀ ਕਿਹਾ ਵੀ ਇਹਦੀ ਉਹ ਖੁਰਾਕ ਦੇ ਲਈ ਸਾਨੂੰ ਦੱਸਿਆ ਜਾਂਦਾ, ਉਹਦਾ ਵੀ ਅਸੀਂ ਸੂਟੇਬਲ ਜੋ ਸਾਡੇ ਕੋਲ ਪਰਮਾਤਮਾ ਦੀ ਦਇਆ ਨਾਲ ਜੋ ਸਾਡੇ ਕੋਲ ਤਿਲ ਫੁੱਲ ਹੋਊਗਾ, ਆਪਾਂ ਜ਼ਰੂਰ ਕਰਾਂਗੇ। ਸੋ ਮੈਂ ਬਹੁਤਾ ਨਾ ਕਹਿੰਦਾ ਹੋਇਆ, ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਂਦਾ ਹੋਇਆ, ਆਪਣੇ ਜਿੰਨੇ ਵੀ ਪਰਿਵਾਰ ਦੇ ਲੋਕ ਭਲਾਈ ਬਾਪੂ ਮੰਡਲ ਦੇ ਮੈਂਬਰ ਆ, ਉਹਨਾਂ ਦਾ ਧੰਨਵਾਦ ਕਰਦਾ ਹੋਇਆ, ਗੁਰਮੁਖ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,